ਜੀ, ਡੇਰਾ ਬਾਬਾ ਨਾਨਕ ਦੇ ਵਿੱਚ ਜਿਹੜੀ ਮਿਊਨਿਸਪਲ ਕੌਂਸਲ ਆ, ਨਗਰ ਕੌਂਸਲ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ ਔਰ ਲੋਕਲ ਬਾਡੀਜ਼ ਦੀਆਂ ਚੋਣਾਂ ਨੇ। ਅਸੀਂ ਥੋੜ੍ਹਾ ਹੀ ਸਮਾਂ ਪਹਿਲਾਂ ਇਹ ਹਲਕਾ ਜਿਹੜਾ ਆ ਵਧੀਆ ਮਾਰਜਨ ਦੇ ਨਾਲ ਸਾਡੇ ਮਾਨਯੋਗ ਐਮਐਲਏ ਸਾਹਿਬ ਰੰਧਾਵਾ ਸਾਹਿਬ ਜਿੱਤੇ ਨੇ ਇੱਥੋਂ, ਔਰ ਅਸੀਂ ਇਹ ਲੋਕਲ ਵੀ ਇੱਥੋਂ ਜਿਹੜੇ ਜੇਤੂ ਰਹੇ ਸੀਗੇ ਡੇਰਾ ਬਾਬਾ ਨਾਨਕ ਤੋਂ। ਸੋ ਅਸੀਂ ਆਪਣੇ 13 ਦੇ 13 ਹੀ ਉਮੀਦਵਾਰ ਜਿਹੜੇ ਨੇ 13 ਵਾਰਡਾਂ ਦੇ ਵਿੱਚ ਖੜ੍ਹੇ ਕੀਤੇ ਨੇ ਔਰ ਸਾਡੀ ਪੂਰੀ ਤਿਆਰੀ ਆ। ਅੱਜ ਅਸੀਂ ਰੋਡ ਸ਼ੋਅ ਕਰਕੇ ਲੋਕਾਂ ਨੂੰ ਅਪੀਲ ਵੀ ਕਰਾਂਗੇ ਕਿ ਸਾਡੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਜਿਹੜੀ ਆ ਉਹ ਵੋਟ ਪਾਈ ਜਾਵੇ ਔਰ ਅਸੀਂ ਜਿਹੜੀ ਆ MunicipalCouncil Dera Baba Nanak ਦੇ ਵਿੱਚ ਵੱਡੀ ਲੀਡ ਦੇ ਨਾਲ ਆਪਣੀ ਜਿਹੜੀ ਆ ਲੋਕਲ ਬਾਡੀਜ਼ ਦੀ ਸੈਲਫ ਗਵਰਨਮੈਂਟ ਬਣਾਵਾਂਗੇ।
ਮੰਤਰੀ ਸਾਹਿਬ, ਸ਼ਾਇਦ ਇਹ ਪਹਿਲੀ ਵਾਰੀ ਹੈ ਵੀ ਕਿਸੇ ਉਮੀਦਵਾਰ ਦੇ ਕਾਗਜ਼ ਨਹੀਂ ਕੱਟੇ ਗਏ। ਤੇ
ਦੇਖੋ ਜੀ, ਸਾਡੀ ਪਾਰਟੀ ਦੇ ਵਿੱਚ ਅਸੀਂ ਕੋਈ ਇਹੋ ਜਿਹੀ ਰਾਜਨੀਤੀ ਨਹੀਂ ਕਰਦੇ ਕਿ ਕਾਗਜ਼ ਰੱਦ ਕਰਾਉਣੇ ਜਾਂ ਕੋਈ ਧੱਕੇਸ਼ਾਹੀ ਕਰਨੀ ਜਾਂ ਕੋਈ ਇਹੋ ਜਿਹੀ ਗੱਲ, ਬਿਲਕੁਲ ਇਹੋ ਜਿਹਾ ਕੋਈ ਕੰਮ ਨਹੀਂ ਹੈ। ਜਿੰਨੇ ਵੀ ਜਿਹੜੇ ਵੀ ਚਾਹੇ ਉਹ ਕਾਂਗਰਸ ਤੋਂ ਨੇ, ਅਕਾਲੀ ਦਲ ਤੋਂ ਨੇ, ਬੀਜੇਪੀ ਤੋਂ ਨੇ, ਜਿਹੜੇ ਜਿਹੜੇ ਵੀ ਬੰਦੇ ਚੋਣ ਲੜਨਾ ਚਾਹੁੰਦੇ ਨੇ ਉਹ ਚੋਣ ਮੈਦਾਨ ਦੇ ਵਿੱਚ ਨੇ। ਅਸਲੀ ਤੌਰ 'ਤੇ ਜਿਹੜੀ ਜਨਤਾ ਆ ਉਹ ਜਨਤਾ ਨੇ ਡਿਸਾਈਡ ਕਰਨਾ, ਕਿਉਂਕਿ ਲੋਕਤੰਤਰ ਦੇ ਵਿੱਚ ਜਨਤਾ ਹੀ ਵੱਡੀ ਆ ਔਰ ਅਸੀਂ ਇਹੋ ਜਿਹੀ ਰਾਜਨੀਤੀ ਨਹੀਂ ਕਰਦੇ ਕਿ ਕਾਗਜ਼ ਰੱਦ ਕਰਾ ਦਈਏ ਜਾਂ ਕੋਈ ਧੱਕੇਸ਼ਾਹੀ ਕਰੀਏ ਜਾਂ ਕੋਈ, ਬਿਲਕੁਲ ਫੇਅਰ ਪੋਲ ਜਿਹੜੀ ਆ, ਫੇਅਰ ਐਂਡ ਫ੍ਰੀ ਪੋਲ ਜਿਹੜੀ ਆ ਉਹ ਹੋਣ ਜਾ ਰਹੀ ਆ। ਅਸੀਂ ਅੱਜ ਤੱਕ ਜਿੰਨੀਆਂ ਵੀ ਇਲੈਕਸ਼ਨ ਲੜੀਆਂ ਨੇ ਐਵੇਂ ਲੜੀਆਂ।
ਬਾਜਵਾ ਸਾਹਿਬ ਵੱਲੋਂ ਬਿਆਨ ਦਿੱਤਾ ਗਿਆ ਕਿ ਆਮ ਆਦਮੀ ਦੇ 32 ਵਿਧਾਇਕ ਮੇਰੇ ਟੱਚ ਵਿੱਚ ਨੇ।
ਨਾ ਹੀ ਗੱਲ ਕਰੋ ਕਿਸੇ ਦੀ ਕਿ 32 ਵਿਧਾਇਕ, ਫਿਰ ਚੈਲੰਜ ਵੀ ਉਹਨਾਂ ਨੂੰ ਦਿੱਤਾ ਸੀਗਾ ਇਹ ਵੀ ਕਿ ਤਿੰਨ ਖੜ੍ਹੇ ਕਰਕੇ ਦਿਖਾ ਦਿਓ ਵਿਧਾਨ ਸਭਾ ਦੇ ਵਿੱਚ, ਹੋਏ ਸੀਗੇ। ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀਗਾ ਕਿ ਜਿਹੜੇ ਵੀ ਨਾਲ ਨੇ ਆ ਵਿਧਾਨ ਸਭਾ ਦੇ ਵਿੱਚ ਤੁਸੀਂ ਸਾਹਮਣੇ ਬੈਠੇ ਹੋ, ਇੱਥੇ ਖੜ੍ਹੇ ਕਰ ਦਿਓ। ਉਦੋਂ ਤੇ ਕੋਈ ਨਾਲ ਉੱਠਿਆ ਨਹੀਂ। ਸੋ ਬਾਜਵਾ ਸਾਹਿਬ ਦੀ ਗੱਲ ਨੂੰ ਕੋਈ ਜ਼ਿਆਦਾ ਸੀਰੀਅਸ ਨਾ ਲਿਆ ਕਰੋ। ਕੋਈ ਉਹਨਾਂ ਦਾ ਹੈ ਨਹੀਂ, ਉਹਨਾਂ ਦਾ ਕੰਮ ਵਿਹਲੇ ਹੈਗੇ ਨੇ ਜੀ, ਅਫਵਾਹਾਂ ਫੈਲਾਉਂਦੇ ਨੇ ਇੱਧਰੋਂ, ਅੱਜ ਮੇਰੇ 32 ਨੇ, ਅੱਜ 32 ਨੇ, ਅੱਜ 33 ਨੇ, ਅੱਜ 1 ਨੇ, ਅੱਜ 2 ਨੇ, ਹੈਗਾ ਉਹਨਾਂ ਦੇ ਨਾਲ ਕੋਈ ਨਹੀਂ ਆ। ਉਹਨਾਂ ਨੂੰ ਕਿਸੇ ਤੇ ਕੋਈ ਵਿਸ਼ਵਾਸ ਨਹੀਂ ਆ। ਘਰ ਦੇ ਵਿੱਚ ਵੀ ਉਹਨਾਂ ਦੇ ਭਰਾ ਉਹਦੇ ਤੇ ਵਿਸ਼ਵਾਸ ਨਹੀਂ ਕਰਦੇ, ਇਹਨਾਂ ਨੂੰ ਆਪਣੇ ਭਰਾ ਤੇ ਵਿਸ਼ਵਾਸ ਨਹੀਂ ਆ। ਤੁਸੀਂ ਉਹਦੇ ਤੇ ਵਿਸ਼ਵਾਸ ਕਰਨ ਡਏ ਹੋ ਕਿ 32 ਵਿਧਾਇਕ ਨਾਲ ਹੋਣਗੇ। ਬਿਲਕੁਲ ਉਹਨਾਂ ਦੀਆਂ ਗੱਲਾਂ ਨੂੰ ਸੀਰੀਅਸ ਨਾ ਲਿਆ ਕਰੋ।
ਸਭ ਤੋਂ ਪਹਿਲਾਂ ਤੇ ਡੇਰਾ ਬਾਬਾ ਨਾਨਕ ਦੀ ਸੰਗਤ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਕੁਝ ਸਮਾਂ ਪਹਿਲਾਂ ਬੜਾ ਵੱਡਾ ਆਮ ਆਦਮੀ ਪਾਰਟੀ ਨੂੰ ਫਤਵਾ ਦੇ ਕੇ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਨੂੰ ਐਮਐਲਏ ਬਣਾਇਆ। ਪਰ ਮੈਂ ਜੋ ਵਾਰਡਾਂ ਦੇ ਵਿੱਚ ਜਾ ਕੇ ਸਰਵੇ ਵੀ ਕੀਤਾ, ਵਾਰਡਾਂ ਦੇ ਵਿੱਚ ਜਾ ਕੇ ਵਾਰਡਾਂ ਦੀ ਸੰਗਤ ਨੂੰ ਮਿਲਿਆ, ਵਾਰਡਾਂ ਦੇ ਲੋਕ ਸਿਆਣੇ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਆਮ ਆਦਮੀ ਪਾਰਟੀ ਦੇ ਜੋ ਐਮਸੀ ਆਮ ਆਦਮੀ ਪਾਰਟੀ ਦੇ ਬਣਨਗੇ ਤੇ ਡੇਰਾ ਬਾਬਾ ਨਾਨਕ ਦੇ ਵਿੱਚ ਵਿਕਾਸ ਹੋਊਗਾ। ਡੇਰਾ ਬਾਬਾ ਨਾਨਕ ਦੀਆਂ ਮੈਂ ਗਲੀਆਂ ਦੇ ਵਿੱਚ ਜਾ ਕੇ ਘੁੰਮਿਆ, ਡੇਰਾ ਬਾਬਾ ਨਾਨਕ ਦੇ ਕਾਫੀ ਕਾਰਗੁਜ਼ਾਰੀਆਂ ਹੋਣ ਵਾਲੀਆਂ ਨੇ ਸ਼ਹਿਰ ਦੇ ਵਿੱਚ, ਜਿਹੜੀਆਂ ਸਾਡੇ ਸਤਿਕਾਰਯੋਗ ਜਿੰਨੇ ਵੀ ਐਮਸੀ ਕੈਂਡੀਡੇਟ ਨੇ, ਉਹ ਕੈਂਡੀਡੇਟ ਬਣਨਗੇ, ਕਮੇਟੀ ਬਣੂਗੀ ਤੇ ਤਾਂ ਕਰਕੇ ਹੋ ਸਕਦਾ ਵਾ। ਕਈ ਮਜਬੂਰੀਆਂ ਐਮਐਲਏ ਸਾਹਿਬ ਦੀਆਂ ਸੀ, ਜਿਹੜੀਆਂ ਮਜਬੂਰੀਆਂ ਕਾਰਨ ਕਈ ਕੰਮ ਜਿਹੜੇ ਬਹੁਮਤ ਨਹੀਂ ਸੀ ਸਾਡੇ ਕੋਲ ਐਮਸੀ ਕਾਂਗਰਸ ਦੀ, ਇਸ ਕਰਕੇ ਕਈ ਕੰਮ ਨਹੀਂ ਹੋ ਸਕੇ। ਜਿਹੜੇ ਕੰਮ ਟੈਂਡਰ ਦੇ ਲੈਵਲ ਦੇ ਸੀ, ਜਿਹੜੇ ਕੰਮ ਪਿੰਡਾਂ ਦੇ ਵਿੱਚ ਸਰਪੰਚ ਨੇ, ਸਰਪੰਚ ਲੈਵਲ ਦੇ, ਉਹ ਸਾਰੇ ਕੰਮ ਹੋ ਰਹੇ ਨੇ। ਹੁਣ ਮੇਰੀ ਸਾਰੇ ਹੀ ਡੇਰਾ ਬਾਬਾ ਨਾਨਕ ਵਾਸੀਆਂ ਨੂੰ ਬੇਨਤੀ ਹੈ ਕਿ ਜਿਹਦੀ ਸਰਕਾਰ ਉਹਦਾ ਐਮਸੀ ਬਣੇਗਾ ਤੇ ਤਾਂ ਹੀ ਡੇਰਾ ਬਾਬਾ ਨਾਨਕ ਦੇ ਵਿੱਚ ਵਿਕਾਸ ਹੋ ਸਕਦਾ। ਜੇ ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾਉਂਦੇ ਜੇ, ਆਮ ਆਦਮੀ ਪਾਰਟੀ ਦੀ ਕਮੇਟੀ ਬਣਾਉਂਦੇ ਜੇ, 2027 ਤੋਂ ਪਹਿਲੋਂ ਪਹਿਲੋਂ ਸਰਦਾਰ ਗੁਰਦੀਪ ਸਿੰਘ ਰੰਧਾਵਾ ਦੀ ਅਗਵਾਈ ਦੇ ਵਿੱਚ ਡੇਰਾ ਬਾਬਾ ਨਾਨਕ ਦਾ ਵਿਕਾਸ ਹੋਵੇਗਾ। 2027 ਦੇ ਵਿੱਚ ਅਸੀਂ ਵੋਟਾਂ ਮੰਗਣ ਸ਼ਹਿਰ ਦੇ ਵਿੱਚੋਂ ਤਾਂ ਆਵਾਂਗੇ ਜੇ ਡੇਰਾ ਬਾਬਾ ਨਾਨਕ ਦਾ ਵਿਕਾਸ ਹੋਵੇਗਾ। ਇਹ ਮੇਰੀ ਸਾਰੇ ਡੇਰਾ ਬਾਬਾ ਨਾਨਕ ਦੇ ਜਿੰਨੇ ਵੀ 13 ਵਾਰਡਾਂ 'ਚ ਵਾਸੀ ਨੇ, ਮੇਰੀ ਸਾਰਿਆਂ ਨੂੰ ਬੇਨਤੀ ਆ, ਡੇਰਾ ਬਾਬਾ ਨਾਨਕ ਦੇ ਵਿੱਚ ਤਗੜੇ ਹੋ ਕੇ ਆਮ ਆਦਮੀ ਪਾਰਟੀ ਦਾ ਸਾਥ ਦਿਓ ਔਰ 13 ਦੀਆਂ 13 ਸੀਟਾਂ ਜਿਹੜੀਆਂ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ।
ਬਹੁਤ ਲੋਕਾਂ 'ਚ ਉਤਸ਼ਾਹ ਡੇਰਾ ਬਾਬਾ ਨਾਨਕ ਦੀ ਇਲੈਕਸ਼ਨ ਨੂੰ ਲੈ ਕੇ, ਤਾਂ ਲੋਕਾਂ ਨੂੰ ਮੈਨੂੰ ਪੂਰੀ ਉਮੀਦ ਹੈ ਕਿ ਲੋਕ ਡੇਰਾ ਬਾਬਾ ਨਾਨਕ ਦੇ 13-0 ਕਰਨਗੇ ਐਤਕਾਂ।